ਲੜਕੀ ਨੂੰ ਨਹਿਰ 'ਚ ਲਟੇਰਿਆਂ ਵੱਲੋਂ ਧੱਕਾ ਦੇਣ ਦਾ ਜਿਹੜਾ ਮਾਮਲਾ ਉਹ ਨਵਾਂ ਮੋੜ ਲੈਂਦਾ ਜਿਹੜਾ ਨਜ਼ਰ ਆ ਰਿਹਾ, ਜਿੱਥੇ ਪਰਿਵਾਰਕ ਬਾਕੀ ਮੈਂਬਰਾਂ ਵੱਲੋਂ ਕਈ ਤਰ੍ਹਾਂ ਦਾ ਸ਼ੱਕ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਉੱਥੇ ਹੀ ਲੜਕੀ ਦੀ ਜਿਹੜੇ ਪੀੜਿਤ ਮਾਤਾ ਨੇ ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕੀ ਲੱਗਦਾ?
ਮੈਂ ਤੇ ਇਹ ਦੇਖਣੀ ਆ ਵੀ ਜੇ ਮੰਨਿਆ ਲੁੱਟ ਮਾਰ ਲਟੇਰੇ ਪਏ ਨੇ, ਫਿਰ ਨਾ ਉਹਨਾਂ ਦੀ ਮੋਟਰ ਨੂੰ ਆਂਚ ਆਈ, ਨਾ ਉਹਨਾਂ ਦਾ ਮੋਬਾਈਲ ਖੜਿਆ, ਨਾ ਉਹਨਾਂ ਨੂੰ ਕੋਈ ਸੱਟ ਪੇਟ ਲੱਗੀ, ਮੇਰੀ ਬੇਟੀ ਨੂੰ ਕਿੱਦਾਂ ਚੱਲ ਗਈ?
ਇਹ ਰਸਤੇ ਤੋਂ
ਕਿੱਦਾਂ ਰਸ ਉਹ ਇੰਨੀ ਪਟਰੀ ਚੌੜੀ ਕਿੰਨੀ ਅੱਗੇ ਕਿੱਦਾਂ ਚੱਲ ਗਈ ਨਹਿਰ ਵਿੱਚ?
ਤੇ ਇਹਦਾ ਲੜਕੀ ਦਾ ਸਹੁਰੇ ਪਰਿਵਾਰ ਵਿੱਚ ਮਾਹੌਲ ਸੁਖਾਵੇਂ ਸਨ, ਕਿਸ ਤਰ੍ਹਾਂ ਦੇ ਸਨ ਪਹਿਲਾਂ?
ਮ- ਮਾੜੀ ਮੋਟੀ ਹੁੰਦੀ ਰਹਿੰਦੀ ਸੀ ਨੋਚ ਨੋਚ, ਪਰ ਉਹ ਮੈਂ ਆਪਣੀ ਬੇਟੀ ਨੂੰ ਇਹ ਕਿਹਾ, ਮੈਂ ਪੁੱਤਰ ਜਵਾਬ ਨਹੀਂ ਅੱਗੋਂ ਦੇਣਾ, ਕੋਈ ਗੱਲ ਨਹੀਂ, ਮਾੜੇ ਚੰਗੇ ਦਿਨ ਹਰ ਕਿਸੇ ਤੇ ਆਉਂਦੇ ਨੇ ਤੇ ਕੋਈ ਗੱਲ ਨਹੀਂ ਮੇਰੀ ਧੀ ਤੂੰ ਟਾਈਮ ਕੱਢ, ਕੋਈ ਗੱਲ ਨਹੀਂ।
ਉਹ
ਮੈਂ ਕਿਹਾ ਆਪੇ ਦਿਨ ਬਦਲ ਜਾਣੇ ਜਦੋਂ ਤੁਸੀਂ ਮੈਂ ਸੈੱਟ ਹੋ ਗਏ ਤਾਂ ਆਪੇ ਸਭ ਕੁ ਬੱਚਾ ਬੱਚਾ ਸੈੱਟ ਹੋਏ ਨਾ।
ਆ ਚਲੋ ਹਰ ਘਰ 'ਚ ਹੁੰਦਾ, ਹਾਂਜੀ।
ਪਰ ਮੈਨੂੰ ਇਹ ਨਹੀਂ ਭਾਈ ਪਤਾ ਕਿ ਮੇਰੇ ਨਾਲ ਇਹ ਭਾਣਾ ਵਰਤ ਜਾਣਾ ਵਾ।
ਤੇ ਵਿਆਹ ਨੂੰ ਕਿੰਨੀ ਦੇਰ ਹੋਈ ਇਹਦੇ ਨੂੰ, ਲੜਕੀ ਨੂੰ?
ਇੱਕ ਡੇਢ ਸਾਲ ਹੋ ਗਿਆ।
ਲਗਭਗ ਡੇਢ ਡੇਢ ਸਾਲ ਦੇ ਵਿੱਚ ਤਾਂ ਅਕਸਰ ਹੀ ਘਰ ਆਉਂਦੀ ਜ- ਰਹਿੰਦੀ ਸੀ, ਕੋਈ ਦੋ- ਕੋਈ ਸ਼ੋਅ ਨਹੀਂ ਹੋਣ ਦਿੱਤਾ।
ਹਾਂਜੀ, ਆਉਂਦੇ ਜਾਂਦੇ ਸੀ ਭਾਜੀ, ਇਹ ਕੋਈ ਸ਼ੋਅ ਨਹੀਂ ਇਹਨਾਂ ਨੇ ਹੋਣ ਦਿੱਤਾ।
ਦੋ ਹਜ਼ਾਰ ਤੇਈ ਚ ਹੋਇਆ, ਇਕੱਤੀ ਤੀਹ ਤੀਹ ਅਕਤੂਬਰ ਨੂੰ ਵਿਆਹ ਹੋਇਆ ਮੇਰੇ ਹਿਸਾਬ ਨਾਲ, ਉਨੱਤੀ ਨੂੰ ਕਿ ਤੀਹ ਨੂੰ ਹੋਇਆ?
ਠੀਕ ਹੈ ਜੀ।
ਨਹੀਂ, ਅਠਾਈ ਅਕਤੂਬਰ।
ਅਠਾਈ ਅਕਤੂਬਰ। ਤੇ ਹੁਣ ਜਿਵੇਂ ਤੁਸੀਂ ਅ, ਅ, ਕਰ ਰਹੇ ਹੋ, ਸ਼ੱਕ ਜ਼ਾਹਿਰ ਕਰ ਰਹੇ ਹੋ, ਤੇ ਕੀ ਲੱਗਦਾ ਕੋਈ ਸੁਰਾਗ ਇਸ ਤਰ੍ਹਾਂ ਦਾ ਤੁਹਾਨੂੰ ਨਜ਼ਰ ਆਇਆ ਜਿਸ?
ਭਾਜੀ ਨਜ਼ਰ ਤੇ ਇਹ ਹੁਣ ਸ- ਮੈਂ ਨਹੀਂ ਬੋਲਦੀ, ਸਾਰਾ ਸ- ਕੋਈ ਵੀ ਬੱਚਾ ਬੱਚਾ ਕਹਿਣ ਡਿਆ ਵੀ ਕਿੱਦਾਂ ਕੁੜੀ ਜਾ ਪਈ ਉੱਥੇ,
ਠੀਕ ਹੈ ਜੀ।
ਕਿੱਦਾਂ ਜਾ ਪਈ ਜਦ ਇੰਨੀ ਸੜਕ ਚੌੜੀ ਹੈ। ਉਹਨਾਂ ਕੋਲ ਜਿਹੜੇ ਲੁਟੇਰੇ ਆਏ ਉਹ ਉਹਨਾਂ ਮੇਰੀ ਕੁੜੀ ਦੀ ਛਾਪ ਖੋਹਣੀ ਜਾਂ ਮੇਰੀ ਕੁੜੀ ਨੂੰ ਸੁੱਟਣਾ ਸੀ? ਉਹਨਾਂ ਨੂੰ ਤਾਂ ਕੋਈ ਨਹੀਂ ਨਾ ਨੁਕਸਾਨ ਪਹੁੰਚਾਇਆ।
ਤੇ ਤੇ ਆਪਣੀ ਮਾਂ ਨੂੰ ਭੇਜਤਾ ਨਾਲ। ਮੰਮੀ ਉਹਦੀ ਦਾ ਇੱਦਾਂ ਦਾ ਪਹਿਲਾਂ ਹਿਸਾਬ ਕਿਤਾਬ ਹੈਗਾ ਕਿ ਅਸੀਂ ਪਿੱਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ, ਜਿਹਦੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੁੱਟ ਦੀ ਇੱਕ ਚੀਜ਼ ਨਹੀਂ ਭਾਜੀ, ਕੁੜੀ ਦੇ ਫੋਨ, ਸਕੂਟਰੀ ਵੀ ਇੱਥੇ ਆ, ਦੋ ਤਿੰਨ ਝੋਲੇ ਟੰਗੇ ਹੋਏ ਸੀਗੇ, ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ। ਇੱਥੋਂ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ ਵੀਹ ਪੱਚੀ ਫੁੱਟ ਪਟਰੀ ਚੌੜੀ ਆ। ਇਹ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡਿੱਗ ਗਿਆ ਤੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ। ਬਹੁਤ ਜਗ੍ਹਾ ਹੈ ਪਹਿਲਾਂ ਨਹਿਰ ਦੇ ਤੇ ਪਟਰੀ ਦੇ ਵਿਚਕਾਰ ਜਿਹੜੀ ਜਗ੍ਹਾ ਨਾ, ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ, ਝਾੜੀਆਂ 'ਚ ਫਸ ਜਾਏਗਾ। ਤੇ ਅਸੀਂ ਬਸ ਇਨਸਾਫ ਚਾਹੁੰਦੇ ਆ। ਸਾਡੀ ਕੁੜੀ ਦਾ ਕਤਲ ਹੋਇਆ, ਪੂਰੇ ਪ੍ਰੋਪਰ ਪਲਾਨ ਨਾਲ ਹੋਇਆ, ਮਾਂ ਪੁੱਤ ਨੇ ਕੀਤਾ ਆ।
ਮਾਂ ਪੁੱਤ ਨੇ ਕੀਤਾ।
ਇਹ ਸਾਡੀ ਮਾ- ਮਾਸੀ ਹੈ ਮੇਰੀ, ਇਹ ਭੋਲੀ ਆ ਵਿਚਾਰੀ, ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ। ਇਹਦਾ ਪਿੱਛੇ ਹੀ ਚਾਰ ਪੰਜ ਸਾਲ ਪਹਿਲਾਂ ਇਹਨਾਂ ਦੇ ਬੇਟੇ ਦੀ ਡੈਥ ਹੋਈ, ਹੁਣ ਬੇਟੀ ਦੀ ਡੈਥ ਹੋ ਗਈ ਹੈ, ਇੱਕ ਬੇਟਾ ਇਹਨਾਂ ਦਾ ਬਾਹਰ ਆ, ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ, ਸਦਮੇ ਵਿੱਚ ਆ। ਪਰ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ, ਪ੍ਰੋਪਰ ਤਰੀਕੇ ਨਾਲ ਸਾਡਾ ਹੈਲਪ ਕੀਤੀ ਜਾਏ ਕਾਨੂੰਨੀ ਤੌਰ ਤੇ। ਇੱਕ ਗੱਲ ਭਾਈ ਹੋਰ ਐਡ ਕਰਨੀ ਚਾਹੁੰਦੇ ਆ ਵੀ ਇਹ ਜਿਹੜਾ ਰਸਤਾ ਹੈਗਾ ਨਾ, ਇਹਨਾਂ ਦੇ ਸ- ਸਹੁਰਿਆਂ ਨੂੰ ਰਸਤਾ ਨਹੀਂ ਜਾਂਦਾ ਹੈਗਾ ਜਿੱਧਰ ਨੂੰ ਜਾ ਰਹੇ ਸੀਗੇ ਡੈਸਟੀਨੇਸ਼ਨ ਨੂੰ, ਉਹ ਰਸ- ਇਹ ਰਸਤਾ ਜਾਂਦਾ ਹੀ ਨਹੀਂ ਆ।
ਜੀ ਜੀ। ਜਾਂਦਾ ਨਹੀਂ।
ਇਹ ਰਸਤਾ ਐਕਚੁਅਲੀ ਮਤਲਬ ਬੜਾ ਖਤਰਨਾਕ ਮੰਨਿਆ ਜਾਂਦਾ ਕਿ ਇੱਥੋਂ ਲੰਘਣਾ ਨਹੀਂ ਚਾਹੀਦਾ।
ਵਰਾਨ ਵਰਾਨ
ਉਹਨਾਂ ਨੇ ਹਾਂਜੀ, ਨਾਲੇ ਧਾਰੀਵਾਲ ਨੂੰ ਇਹ ਰਸਤਾ, ਇਹ ਨਹਿਰ ਜਿਹੜੀ ਆ, ਇਹ ਇਹ ਨਹਿਰ ਇਹ ਸਠਿਆਲੀ ਵਾਲੇ ਪੁਲ ਤੋਂ ਨਹਿਰ ਨਿਕਲਦੀ ਆ। ਇਹ ਧਾਰੀਵਾਲ ਨੂੰ ਪਤਾ ਨਹੀਂ ਕਦੀ ਕੋਈ ਨਹੀਂ ਜਾਂਦਾ ਜੀ ਇੱਧਰ ਨੂੰ, ਨਾ ਹੀ ਇਹ ਪਹਿਲਾਂ ਕਦੀ ਗਏ ਆ। ਉਦਣ ਹੀ ਜਿੱਦਣ ਕੱਲ ਮਰਡਰ ਕਰਨਾ ਸੀਗਾ ਕੁੜੀ ਦਾ, ਉਦਣ ਹੀ ਲੈ ਕੇ ਗਏ ਆ। ਤੇ ਸੌ ਪਰਸੈਂਟ ਮਰਡਰ ਹੈਗਾ ਤੇ ਸਾਨੂੰ ਇਨਸਾਫ ਦਿੱਤਾ ਜਾਏ, ਇਨਸਾਫ ਦੀ ਉਮੀਦ ਕਰਦੇ ਆ।
ਕਹਿਣ ਦਾ ਮਤਲਬ ਸਿੱਧੇ ਤੌਰ ਤੇ ਤੁਸੀਂ ਕਤਲ ਦੇ, ਮਰਡਰ ਦੇ ਦੋਸ਼ ਲਾ ਰਹੇ ਹੋ ਵੀ ਮਰਡਰ ਹੋਇਆ ਤੁਹਾਡੀ ਲੜਕੀ।
ਜੀ ਸਰ, ਮਰਡਰ ਹੋਇਆ, ਸੌ ਪਰਸੈਂਟ ਮਰਡਰ ਹੋਇਆ ਸਰ।
ਬੀਤੇ ਕੱਲ ਤੋਂ ਨਹਿਰ ਦੇ ਵਿੱਚ ਲਾਪਤਾ ਜੋ ਅਮਨਪ੍ਰੀਤ ਕੌਰ ਹੈ, ਲੜਕੀ ਦੀ ਮਾਤਾ ਵੱਲੋਂ ਜੋ ਸਿੱਧੇ ਤੌਰ ਤੇ ਦੋਸ਼ ਲਗਾਏ ਗਏ ਨੇ ਕਿ ਉਸ ਦੀ ਬੇਟੀ ਦਾ ਜੋ ਇਹ ਕੋਈ ਘਟਨਾ ਨਹੀਂ ਵਾਪਰੀ, ਕੋਈ ਵਾਰਦਾਤ ਨਹੀਂ ਹੋਈ, ਸਿੱਧੇ ਤੌਰ ਤੇ ਕਤਲ ਦੇ ਦੋਸ਼ ਲਾਏ ਨੇ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਰਸੋਂ ਗਏ, ਮੈਂ ਆਪਣੇ ਕੁਰਮੀ, ਮੇਰਾ ਕੁਰਮ ਕੁਰਮਣੀ ਮੈਨੂੰ ਭਾਵੇਂ ਤੇ ਨੀਵੇਂ ਥਾਂ ਬਹਿ ਕੇ ਛਿੱਤਰ ਬਣਾ ਲੈ। ਮੇਰਾ ਮੁੰਡਾ ਮਹੀਨਾ ਮਹੀਨਾ ਉੱਥੇ ਰਹਿ ਕੇ ਆਉਂਦਾ ਸੀ। ਮੇਰੀ ਮੇਰੀ ਕੁਰਮਣੀ ਨੇ ਆਉਂਦਾ ਮੈਨੂੰ ਦੁੱਧ ਪਾ ਕੇ ਦਿੱਤਾ, ਸਬਜ਼ੀ ਬਣਾ ਕੇ ਦਿੱਤੀ, ਕਿੰਨਾ ਹੀ ਸਮਾਨ ਪਾ ਕੇ ਦਿੱਤਾ। ਮੇਰੀ ਕੁਰਮਣੀ ਮੈਨੂੰ ਆਂਦੀ ਘਰ ਜਾ ਕੇ ਸਬਜ਼ੀ ਬਣਾਇਓ, ਮੇਰੇ ਮੁੰਡੇ ਨੂੰ ਪਨੀਰ ਬਣਾ ਕੇ ਦਿਓ। ਸਾਰੇ ਪਿੰਡ ਭਾਵੇਂ ਮੈਨੂੰ ਇੱਥੇ ਛਿੱਤਰ ਪਾ ਲੈਣ, ਸਾਰੇ ਜਿੰਨੇ ਵੀ ਆ ਨਾ। ਮੇਰਾ ਮੁੰਡਾ ਮਹੀਨਾ ਡੇਢ ਮਹੀਨਾ ਰਹਿ ਕੇ ਆਉਂਦਾ ਰਿਹਾ। ਹੁਣ ਜੋ ਮਰਜ਼ੀ ਕਰ, ਮੇਰਾ ਘਰ ਬਰਬਾਦ ਹੋ ਗਿਆ। ਮੈਂ ਆਪਣੀ ਨੂੰਹ ਧੀਆਂ ਵਾਂਗ ਰੱਖੀ, ਜੋ ਮਰਜ਼ੀ ਹੋਈ ਆ ਤੇ ਮੈਂ ਤੇ
ਭਾਜੀ ਲੁੱਟ ਲੁੱਟ ਪੁੱਛ ਕਿੱਦਾਂ ਹੋਈ ਦੀ ਹੈ।
ਮਾਤਾ ਜੀ, ਹੌਸਲਾ ਕਰੋ। ਸ- ਅਸੀਂ ਇਸ ਜਿਹੜੀ ਦੁਖਦਾਈ ਘਟਨਾ ਦੇ ਵਿੱਚ ਤੁਹਾਡੀ ਸਾਡੀ ਮੀਡੀਆ ਦੀ ਹਮਦਰਦੀ ਹੈ ਤੁਹਾਡੇ ਨਾਲ। ਜੇ ਤੁਸੀਂ ਮਾਹੌਲ ਸੁਖਾਵੇਂ ਦੱਸ ਰਹੇ ਹੋ ਤੇ ਫਿਰ ਸਿੱਧੇ ਤੌਰ ਤੇ ਕਤਲ ਦੇ ਦੋਸ਼ ਕਿਉਂ ਲਾਏ ਜਾ ਰਹੇ ਨੇ ਤੁਹਾਡੇ ਤੇ?
ਮੈਨੂੰ ਵੀਰ ਮੇਰਾ ਕੁਰਮ ਕੁਰਮਣੀ ਇੱਥੇ ਲਿਆ ਦਿਓ, ਮੇਰੇ ਸਿਰ 'ਚ ਛਿੱਤਰ ਮਾਰ ਲੈਣ, ਮੈਂ ਆਖੂੰਗੀ ਵੀ ਮੈਨੂੰ ਸੁੱਟ ਦਿਓ ਇੱਥੇ ਨਿਆਰੇ। ਹੋਰ ਦੱਸੋ ਮੈਨੂੰ ਸੁੱਟ ਦੇਣ।
ਡੇਢ ਸਾਲ ਦੇ ਕਰੀਬ ਇੱਕ ਸਵਾਲ ਹੈ, ਦੇਖਿਓ ਕੱਲ ਵੀ ਪੱਤਰਕਾਰਾਂ ਦੇ ਕਿਸੇ ਗੱਲ ਦਾ ਤੁਸੀਂ ਜਵਾਬ ਨਹੀਂ ਦਿੱਤਾ, ਪਰ ਪੱਤਰਕਾਰ ਸਾਰੇ ਜਿਹੜੇ ਨੇ ਘਟਨਾ ਜਦੋਂ ਵਾਪਰਦੀ ਹਮਦਰਦੀ ਦੇ ਤੌਰ ਤੇ ਆਉਂਦੇ ਨੇ, ਠੀਕ ਹੈ, ਡਿਊਟੀ ਹੁੰਦੀ ਆ।
ਹਾਂਜੀ ਹਾਂਜੀ। ਮੇਰੀ ਨੌ- ਮੇਰੀ ਮੇਰੇ ਮੁੰਡੇ ਨੂੰ ਡੇਢ ਸਾਲ ਹੋ ਗਿਆ।
ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜੇ ਡੇਢ ਸਾਲ ਦੇ ਕਰੀਬ ਸਮਾਂ ਹੋ ਗਿਆ, ਮਾਹੌਲ ਘਰ ਦੇ ਵਿੱਚ ਸੁਖਾਵਾਂ ਸੀ, ਵਧੀਆ ਸੀਗਾ?
ਮੇਰੇ ਕੋਈ ਸਾਡੇ ਹਾਂ ਵਧੀਆ, ਬਿਲਕੁਲ ਵਧੀਆ। ਮੇਰਾ ਘਰ ਜਾ ਕੇ ਵੇਖੋ, ਹਰ ਇੱਕ ਕਮਰੇ 'ਚ ਮੇਰੀ ਨੂੰਹ ਦੀ ਫੋਟੋ। ਮੇਰੇ ਲਾਗੇ ਲਾਗੇ ਮੇਰੇ ਪਿੰਡਾਂ ਵਾਲਿਆਂ ਨੂੰ ਪੁੱਛੋ ਵੀ ਇਹ ਜਨਾਨੀ ਕਿਸ ਤਰ੍ਹਾਂ ਦੀ ਆ। ਜੇ ਇੱਕ ਬੰਦਾ ਵੀ ਮੇਰੇ ਪਿੰਡ 'ਚੋਂ ਕਹਿ ਦੂ ਨਾ ਵੀ ਇਸ ਤਰ੍ਹਾਂ ਦੀ ਆ, ਮੈਂ ਆਪ ਇੱਥੇ ਖੁਸ਼ੀ ਕਰ ਲੂੰਗੀ।
ਜੀ।
ਇੱਕ ਬੰਦਾ ਮੇਰੇ ਪਿੰਡ ਦਾ ਕਹਿ ਦੇ ਇੱਥੇ ਤੇ। ਜੇ ਮੇਰੇ ਕੁਰਮ ਨਹੀਂ ਚੰਗੇ, ਮੇਰਾ ਮੁੰਡਾ ਕਿਉਂ ਮਹੀਨਾ ਮਹੀਨਾ ਉੱਥੇ ਰਹਿੰਦਾ ਸੀ? ਪੁੱਛੋ ਇਹਨਾਂ ਨੂੰ ਕਿਉਂ ਮਹੀਨਾ ਮਹੀਨਾ ਰਹਿੰਦਾ ਸੀ। ਮੇਰਾ ਕੁਰਮ ਤੇ ਮੇਰੀ ਕੁਰਮਣੀ ਜਿਹੜੇ ਉਹ ਮੇਰੇ ਉਹ ਕਿਹਦੀ ਚੁੱਕਣਾ ਚ ਆ ਕੇ ਕਾਂਡੇ ਆ। ਮੇਰਾ ਕੁਰਮ ਕੁਰਮਣੀ ਜਿਹੜੇ ਉਹ ਮੇਰੇ ਭੈਣ ਤੇ ਭਰਾ ਸੀ, ਉਹ ਮੇਰੇ ਭੈਣ ਤੇ ਭਰਾ ਸੀ।
ਜਿੱਦਾਂ ਤੁਹਾਡੇ ਰਿਸ਼ਤਿਆਂ ਦੇ ਵਿੱਚ ਕੋਈ ਦਰਾੜ ਨਹੀਂ ਸੀ, ਪਿਆਰ ਸੀ ਆਪਸੀ।
ਨਾ ਕੁਛ ਨਹੀਂ, ਕੁਛ ਨਹੀਂ। ਮੇਰਾ ਜਾ ਕੇ ਘਰ ਵੇਖੋ।
ਹਾਂਜੀ
ਮੈਂ ਪਰਸੋਂ ਜਦੋਂ ਅਸੀਂ ਗਏ ਆ, ਸੂਟ ਲੈ ਕੇ ਦਿੱਤਾ ਆਪਣੀ ਨੂੰਹ ਨੂੰ ਮੈਂ, ਕਹਿੰਦੀ ਮੰਮੀ ਮੇਲੇ ਤੇ ਫੇਰ ਤੇਰਾਂ ਨੂੰ ਆਉਣਾ।
ਜੀ,
ਫਿਰ ਉਹਦੀ ਮੰਮੀ ਦੇ ਸਾਹਮਣੇ ਮੈਂ ਕਿਹਾ, ਮੈਂ ਪ੍ਰੀਤ ਰਹਿ ਪਾ। ਕਹਿੰਦੀ ਪਹਿਲਾਂ ਆਂਦੀ ਮੰਮੀ ਰਹਿ ਪਈਏ, ਫਿਰ ਆਂਦੀ ਚੱਲ ਚੱਲੀਏ। ਮੈਂ ਕਿਹਾ ਤੂੰ ਰਹਿ ਪਾ, ਅਸੀਂ ਤੇਰਾਂ ਤਰੀਕ ਨੂੰ ਆਉਣਾ ਵਾ। ਮੈਂ ਚਾਰ ਚਾਰ ਪੰਜ ਪੰਜ ਦਿਨ ਕੁੜਮੀ ਆਪਣੇ ਰਹਿ ਕੇ ਆਉਂਦੀ ਰਹੀ ਆ।
ਠੀਕ ਹੈ ਜੀ।
ਚਾਰ ਚਾਰ ਪੰਜ ਪੰਜ ਦਿਨ। ਮੇਰੇ ਰਿਸ਼ਤੇਦਾਰਾਂ ਨੂੰ ਪੁੱਛੋ ਮੈਂ ਕਿਸ ਤਰ੍ਹਾਂ ਮੁੰਡਾ ਵਿਆਹਿਆ ਤੇ ਕਿਸ ਤਰ੍ਹਾਂ ਆਪਣੀ ਨੂੰਹ ਲਿਆਂਦੀ ਵਿਆਹ ਕੇ। ਮੇਰਾ ਕੁਰਮ ਕੁਰਮਣੀ ਇੱਥੇ ਮੇਰੇ ਸਾਹਮਣੇ ਲਿਆਓ। ਜੇ ਇੱਕ ਵਾਰੀ ਮੈਨੂੰ ਕਹਿ ਦੇਣਗੇ ਸਾਡੀ ਕੁਰਮਣੀ ਮਾੜੀ ਆ ਨਾ, ਮੈਂ ਹੁਣੇ ਇੱਥੇ ਪੈ ਕੇ ਮਰ ਜੂਗੀ।
ਜੀ।
ਇੱਕ ਵਾਰੀ ਮੇਰੇ ਕੁਰਮਣੀ ਕੁਰਮਣੀ ਨੂੰ ਇੱਥੇ ਲਿਆ ਦਿਓ ਬਸ, ਮੇਰੇ ਕੁਰਮ ਕੁਰਮਣੀ ਨੂੰ ਇੱਥੇ ਲਿਆ ਦਿਓ
ਪਰ ਇਸ ਵੇਲੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਹਾ ਤੁਹਾਡੇ ਨਾਲ ਕੋਈ ਵੀ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਖਰਾਬ ਪਹਿਲਾਂ ਨਹੀਂ ਹੋਊਗਾ, ਪਰ ਇਸ ਵੇਲੇ ਜਿਹੜੇ ਨੇ ਤੁਹਾਡੇ ਤੇ ਸਿੱਧੇ ਕਤਲ ਦੇ ਦੋਸ਼ ਲਾਏ ਜਾ ਰਹੇ ਨੇ।
ਨਾ। ਮੇਰਾ ਡੇਢ ਸਾਲ ਹੋ ਗਿਆ, ਡੇਢ ਸਾਲ ਹੋ ਗਿਆ, ਮੇਰੇ ਘਰ ਕੋਈ ਲੜਾਈ ਨਹੀਂ ਸੀ, ਮੇਰੇ ਘਰ ਕੋਈ ਕਲਾ ਨਹੀਂ।
ਹਾਂਜੀ ਜੀ
ਅਸੀਂ ਚਾਰੇ ਜੀ ਹਾਂ, ਮੈਂ, ਮੇਰੀ ਗੁੱਡੀਆ ਛੋਟੀ, ਮੇਰਾ ਮੁੰਡਾ, ਚਾਰੇ ਜੀ ਹਾਂ।
ਜੀ ਜੀ
ਕੋਈ ਚੌਥਾ ਪੰਜਵਾਂ ਸਾਡੇ ਘਰ ਜੀ ਨਹੀਂ ਸੀ।
ਜੀ।
ਅਸੀਂ ਆਪਣੇ ਪਕਾਉਂਦੇ ਹਾਂ, ਚਾਵੇਂ ਜੀ ਖਾਂਦੇ ਹਾਂ। ਮੈਂ ਆਪਣੀ ਨੂੰਹ ਦਾ ਪੰਜੀ ਵੀਹ ਲੱਖ ਰੁਪਈਆ ਇਟਲੀ ਦਾ ਭਰਿਆ, ਮੇਰੇ ਨੂੰਹ ਦੇ ਪੇਪਰ ਨਿਕਲੇ। ਵੀਹ ਲੱਖ ਮੈਂ ਪੈਲੀ ਤੋਂ ਚੁੱਕ ਕੇ ਆਪਣੇ ਇਟਲੀ ਤੇ ਆ ਅਪੁਆਇੰਟਮੈਂਟ ਹੀ ਅਗਲੇ ਮਹੀਨੇ।
ਅੱਛਾ ਜੀ। ਪੇਪਰ ਨਿਕਲੇ ਮਤਲਬ ਉਹਨਾਂ ਦਾ ਵੀਜ਼ਾ ਵੀਜ਼ਾ ਆ ਗਿਆ ਸੀ,
ਮੇਰੇ ਦੋਵਾਂ ਮੇਰੇ ਨੌ ਪੁੱਤ ਨੇ ਬਾਹਰ ਜਾਣਾ ਸੀ, ਤਿਆਰੀ ਸੀ ਮੇਰੇ।
ਜਾਣੀ ਤਿਆਰੀ ਤਿਆਰੀ ਸੀ ਪੂਰੀ, ਪ੍ਰੋਸੈਸ ਜਾਰੀ ਸੀ।
ਹਾਂ ਜਾਰੀ। ਮੈਂ ਪੰਦਰਾਂ ਵੀਹ ਲੱਖ ਰੁਪਈਆ ਚੁੱਕ ਕੇ ਕਰਜ਼ਾ ਭਰਿਆ ਵਾ।
ਠੀਕ ਹੈ। ਹੋਰ ਪਰਿਵਾਰਕ ਮੈਂਬਰ ਨੇ ਜਿਵੇਂ ਇਹਨਾਂ ਦੇ ਨਾਲ ਇਸ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨਾ ਚਾਹਾਂਗੇ। ਭੈਣ ਜੀ, ਤੁਹਾਡੇ ਅ, ਅ, ਆਪਣੇ ਰਿਸ਼ਤੇਦਾਰ ਨੇ, ਭੈਣ ਹੈ ਤੁਹਾਡੀ? ਹਾਂ, ਤੇ ਕੀ ਕਹਿਣਾ ਚਾਹੋਗੇ ਸਿੱਧੇ ਤੌਰ ਤੇ ਤੁਹਾਡੀ ਭੈਣ ਦੇ ਉੱਪਰ ਜਿਹੜੇ ਨੇ ਇਹ ਜੋ ਘਟਨਾ ਕੱਲ ਵਾਪਰੀ ਹੈ, ਕਤਲ ਦੇ ਦੋਸ਼ ਲੱਗ ਰਹੇ ਨੇ ਲੜਕੀ ਪਰਿਵਾਰ ਵੱਲੋਂ?
ਹਾਂਜੀ, ਇਹ ਝੂਠੇ ਇਲਜ਼ਾਮ ਲਾਏ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਝੂਠੇ ਇਲਜ਼ਾਮ ਲਾਏ ਜਾ ਰਹੇ ਆ।
ਜਿਵੇਂ ਸਬੰਧ ਦੱਸ ਰਹੇ ਨੇ ਪਹਿਲਾਂ ਬਹੁਤ ਸੁਖਾਵੇਂ ਸਨ ਸਬੰਧ।
ਤੇ ਬਹੁਤ ਵਧੀਆ ਸੀਗੇ, ਮੈਂ ਆਉਂਦੀ ਸੀਗੀ, ਬਹੁਤ ਵਧੀਆ ਸੀਗੇ। ਗੁੜੀਆ ਦਾ ਨੇਚਰ ਵੀ ਬਹੁਤ ਵਧੀਆ ਸੀਗਾ, ਮੇਰੀ ਸਿਸਟਰ ਦਾ ਨੇਚਰ ਵੀ ਬਹੁਤ ਵਧੀਆ ਸੀਗਾ।
ਸੋ ਅ, ਮ, ਪਿੰਡ ਦੇ ਨਾਲ ਸੰਬੰਧਿਤ ਮੈਨੂੰ ਲੱਗਦਾ ਗੁਰਮੁਖ ਪਿਆਰੇ ਵੀਰ ਜੀ, ਤੁਸੀਂ ਵੀ ਇਹਨਾਂ ਦੇ ਪਿੰਡ ਤੋਂ ਬਿਲੋਂਗ ਕਰਦੇ ਜਾਂ ਰਿਸ਼ਤੇਦਾਰ ਹੋ?
ਨਹੀਂ, ਪਿੰਡ ਤੋਂ ਬਿਲੋਂਗ ਕਰਦੇ ਹਾਂ।
ਤੇ ਕਿਵੇਂ ਦੇਖਦੇ ਇਸ ਮਾਮਲੇ ਨੂੰ?
ਵੇਖੋ ਜੀ, ਇਹਨਾਂ ਨਾਲ ਧੱਕਾ ਹੀ ਹੋਇਆ। ਇਹਨਾਂ ਨੇ ਤੇ ਪੁੱਤ ਦੇ ਕੇ ਧੀ ਲਿਆਂਦੀ ਸੀ ਤੇ ਬਹੁਤ ਵਧੀਆ ਇਹਨਾਂ ਦਾ ਪਿਆਰ ਸੀ, ਮਾਵਾਂ ਧੀਆਂ ਵਾਲਾ ਸੀ।
ਜੀ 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 ਠੀਕ ਹੈ ਜੀ।
ਹਾਂਜੀ।
ਰਿਸ਼ਤੇ ਦੇ ਵਿੱਚ ਕੋਈ ਫਰਕ ਨਹੀਂ ਸੀ, ਕੋਈ ਘਰ 'ਚ ਕਾਂਟੋ ਕਲੇਸ਼ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ?
ਨਹੀਂ ਜੀ ਨਹੀਂ, ਕੋਈ ਨਹੀਂ ਸੁਣੀ ਅਸੀਂ, ਇਹੋ ਜਿਹੀ ਕੋਈ ਗੱਲ ਨਹੀਂ ਸੁਣੀ।
ਪਰ ਇਧਰੋਂ ਜਿਵੇਂ ਬੀਤੇ ਕੱਲ ਤੋਂ ਇਹ ਘਟਨਾ ਵਾਪਰੀ ਹੈ, ਚਰਚਾਵਾਂ ਤੇ ਕੱਲ੍ਹ ਦੀਆਂ ਹੀ ਚੱਲ ਪਈਆਂ ਸਨ, ਪਰ ਅੱਜ ਸਿੱਧੇ ਤੌਰ ਤੇ ਪਰਿਵਾਰਕ ਜਿੱਥੇ ਬਾਕੀ ਮੈਂਬਰਾਂ ਵੱਲੋਂ ਕਤਲ ਦੇ ਮਰਡਰ ਦੇ ਦੋਸ਼ ਲਗਾਏ ਜਾ ਰਹੇ, ਉਹਨਾਂ ਦਾ ਕਹਿਣਾ ਕਿ ਇਸ ਰਸਤੇ ਦੇ ਵੀਰਾਨ ਰਸਤੇ ਤੋਂ ਪਹਿਲੀ ਵਾਰੀ ਗਏ ਨੇ, ਜਦੋਂ ਕਿ ਰਸਤਾ ਜਿਹੜਾ ਮੇਨ ਆ ਹਾਈਵੇ gurdaspur ਤੋਂ ਧਾਰੀਵਾਲ ਜਾਂਦਾ ਜਾਂ ਇਧਰੋਂ ਸਿੱਧਵਾਂ ਦੇ ਅ, ਰ- ਰਾਹੀਂ ਇੱਕ ਰਸਤਾ ਜਾਂਦਾ, ਤੇ ਫਿਰ ਵੀਰਾਨ ਰਸਤੇ ਚੋਂ ਲੇਡੀ ਕਿਉਂ ਗਈ ਹੈ?
ਵੇਖੋ ਜੀ, ਕਈ ਵਾਰੀ ਸਾਨੂੰ ਇਹਨਾਂ ਚੀਜ਼ਾਂ ਤੋਂ ਅਣਜਾਣ ਹੁੰਦੇ ਆ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਵੀ ਇੱਥੇ ਕੀ ਚੀਜ਼ ਹੈ ਹੁੰਦੀ ਆ ਕੀ ਨਹੀਂ ਹੁੰਦੀ।
ਜੀ ਜੀ ਜੀ
ਤੇ ਉਹਨਾਂ ਉੱਤੇ ਸ਼ਾਰਟਕਟ ਹੀ ਵੇਖਿਆ, ਪਹਿਲੇ ਤੇ ਉਹ ਗੱਡੀ ਤੇ ਹੀ ਆਉਂਦੇ ਰਹੇ ਨੇ ਤੇ ਪਹਿਲੀ ਵਾਰੀ ਆਪਣੀ ਸਕੂਟਰੀ ਤੇ ਇੱਧਰੋਂ ਦੀ ਲੰਘੇ ਨੇ।
ਜੀ ਜੀ।
ਉਹਨਾਂ ਨੂੰ ਨਹੀਂ ਸੀ ਪਤਾ ਵੀ ਇੱਥੇ ਕੋਈ ਇਹੋ ਜਿਹੀ ਵਾਰਦਾਤ ਪਹਿਲੇ ਹੁੰਦੀ ਆ ਜਾਂ ਨਹੀਂ ਹੁੰਦੀ।
ਸਵਾਲ ਸਵਾਲ ਇਹ ਵੀ ਖੜੇ ਕੀਤੇ ਜਾ ਰਹੇ ਨੇ ਕਿ ਜਿਵੇਂ ਸਕੂਟਰ ਖੜਾ, ਸਕੂਟਰ ਆਪਣੇ ਸਟੈਂਡ ਤੇ ਖੜਾ, ਅੱਗੇ ਬੈਗ ਪਿਆ ਹੋਇਆ ਵਾ, ਇਸ ਤੋਂ ਇਲਾਵਾ ਜਿਵੇਂ ਮੋਬਾਈਲ ਨੇ, ਜਿਵੇਂ ਮੋਬਾਈਲ ਫੋਨ ਨੇ, ਉਹਨਾਂ ਦਾ ਕਹਿਣਾ ਕਿ ਜੇ ਲੁਟੇਰੇ ਪੈਂਦੇ ਨੇ ਤੇ ਮੋਬਾਈਲ ਫੋਨ ਕਿਵੇਂ ਛੱਡ ਗਏ ਨੇ?
ਜੀ ਸਾਲੀ ਆਈ, ਨਿੱਕੀ ਜੀ ਸਾਲੀ ਆਈ। ਹਾਂ, ਅੱਗੇ ਇੱਥੇ ਸਟੈਂਡ ਪਿਆ ਵਾ। ਮੇਰਾ ਜਿਹੜਾ ਫੋਨ ਆ ਮੇਰੀ ਨੂੰਹ ਦੇ ਹੱਥ 'ਚ ਆ, ਜਿਹੜਾ ਮੇਰੀ ਨੂੰਹ ਦਾ ਫੋਨ ਆ ਉਹ ਡਿੱਗੀ ਵਿੱਚ ਆ। ਕਿਉਂ ਜਿਹੜੇ ਮੇਰੀ ਨੂੰਹ ਕੋਲ ਨੰਬਰ ਸੀ ਉਹ ਮੇਰੇ ਫੋਨ 'ਚ ਨੰਬਰ ਸੀਗੇ।
ਜੀ ਜੀ
ਤੇ ਕਹਿੰਦੀ ਮੰਮਾ ਇੱਕ ਰੱਖ ਲੈਂਦੇ ਆ, ਇੱਕ ਵਿੱਚ ਪਾ ਲੈਂਦੇ।
ਠੀਕ ਹੈ ਜੀ।
ਮੈਂ ਸਟੈਂਡ ਲਾਤਾ ਵਾ। ਮੇਰੀਆਂ ਕੰਨਾਂ ਦੀਆਂ ਨਿੱਕੀਆਂ ਨਿੱਕੀਆਂ ਵਾਲੀਆਂ ਸੀ, ਉਹਦੇ ਟੋਪਸ ਸੀ। ਮੁੰਦਰੀ ਨਹੀਂ ਦਿੰਦੀ, ਕਹਿੰਦੀ ਮੇਰੇ ਸਰਦਾਰ ਜੀ ਨੇ ਪਾਈ, ਮੈਂ ਆਹ ਮੁੰਦਰੀ ਨਹੀਂ ਮੰਮਾ ਉਹਨਾਂ ਨੂੰ ਦੇਣੀ। ਉਹ ਮੁੰਦਰੀ ਲਾਹੁੰਦੀ ਨਹੀਂ ਹੁੰਦੀ।
ਜੀ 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 ਜੀ।
ਤੇ ਗਾੜੀ ਹਾਂ, ਮੇਰੀਆਂ ਵਾਲੀਆਂ ਲੱਥੀਆਂ ਵਾ।
ਤੁਹਾਡੀਆਂ ਵੀ ਵਾਲੀਆਂ ਲੱਥੀਆਂ ਨੇ? ਠੀਕ ਹੈ।
ਮੈਨੂੰ ਸੋਨੇ ਦੀ ਨਹੀਂ ਟੈਨਸ਼ਨ, ਮੇਰਾ ਸਾਰਾ ਕੁਝ ਲੈ ਜਾਂਦੇ।
ਨਹੀਂ, ਜਿਹੜਾ ਮੋਬਾਈਲ ਫੋਨ ਤੁਹਾਡੇ ਹੱਥ 'ਚ ਜੀ, ਉਹ ਲੁਟੇਰੇ ਨੇ ਨਹੀਂ ਖੋਇਆ?
ਨਾ, ਉਹ ਨਹੀਂ ਖੜਿਆ ਉਹਨਾਂ ਨੇ।
ਉਹ ਨਹੀਂ ਖੜਿਆ।
ਨਾ, ਪੈਸੇ ਹੀ ਮੇਰੇ ਕੋਲ ਫੋਨ ਦੇ ਉਹਲੇ ਦੋ ਤਿੰਨ ਹਜ਼ਾਰ ਰੁਪਈਆ ਹੀ ਨਹੀਂ ਖੜਿਆ ਉਹਨਾਂ ਨੇ। ਨਹੀਂ, ਮੈਂ ਬੜੀਆਂ ਆਵਾਜ਼ਾਂ ਮਾਰੀਆਂ ਉਹਨਾਂ ਨੂੰ। ਫਿਰ ਇੱਥੇ ਦੋ ਮੁੰਡੇ ਆਏ ਆ ਗੱਡੀ ਲੈ ਕੇ, ਇੱਥੋਂ ਪਿੰਡ ਦੇ ਲਾਗੇ ਹੀ, ਮੈਂ ਉਹਨਾਂ ਦੇ ਗਾੜੀ ਲੰਮੇ ਪੈ ਗਈ ਆ।
ਠੀਕ ਹੈ।
ਮੈਂ ਕਿਹਾ ਮੈਂ ਨੂੰਹ ਨੂੰ ਬਚਾ ਲਓ, ਮੇਰੀ ਨੂੰਹ ਪੈ ਗਈ ਓ।
ਠੀਕ ਹੈ।
ਉਹਨਾਂ ਫਿਰ ਬੜੇ ਇਕੱਠੇ ਹੋ ਗਏ, ਫਿਰ ਬੜੇ ਜਾਣੇ ਇਕੱਠੇ ਹੋ ਗਏ। ਫਿਰ ਇੱਕ ਵੀਰ ਤੇਰੇ ਵਰਗਾ ਆਇਆ, ਇਸ ਤਰ੍ਹਾਂ ਹੀ ਉਹ ਫੋਟੋਆਂ ਖਿੱਚਦਾ ਰਿਹਾ, ਖਬਰਾਂ ਲਾਉਂਦਾ ਰਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਪੱਗ ਸੁੱਟ, ਮੇਰੀ ਨੂੰਹ ਨੂੰ ਬਚਾ ਦੇ ਇੱਕ ਵਾਰੀ। ਮੈਂ ਆਪਣੀ ਚੁੰਨੀ ਸੁੱਟੀ, ਮੇਰੇ ਕੱਪੜੇ ਸਾਰੇ ਪਾਟ ਗਏ ਆ। ਆ ਬੀਬੀ ਕੇ ਨੇ ਇੱਥੋਂ ਮੈਨੂੰ ਚੁੰਨੀ ਦਿੱਤੀ ਲਿਆ ਕੇ।
ਚਲੋ ਆਖਰੀ ਸਵਾਲ ਦੱਸ ਦਿਓ ਕਿ ਅ- ਇਸ ਰਸਤੇ ਦੇ ਵਿੱਚ ਪਹਿਲੀ ਵਾਰੀ ਆਏ ਜਾਂ ਅਕਸਰ ਵੀ ਆਉਂਦੇ ਪਹਿਲਾਂ ਵੀ?
ਨਹੀਂ ਨਹੀਂ, ਅੱਗੇ ਵੀ ਉਹਨੇ ਮੈਂ ਆਪਣੀ ਨਨਾਣ ਨਾਲ ਜਾਂਦੀ ਰਹੀ ਕੰਟੀਨ 'ਚ।
ਪਰ ਜੇ ਪਹਿਲਾਂ ਆਉਂਦੇ ਸੀ, ਕੀ ਤੁਸੀਂ ਸਮਝਦੇ ਨਹੀਂ ਕਿ ਇਸ ਰਸਤੇ ਵੀਰਾਨ ਰਾਹੀਂ ਇੱਕ ਲ- ਔਰਤ ਨੂੰ ਜਾਣਾ ਜਾਂ ਦੋ ਔਰਤਾਂ ਨੂੰ ਜਾਣਾ, ਜਿਵੇਂ ਪੰਜਾਬ ਦਾ ਮਾਹੌਲ ਬਣਿਆ ਪਿਆ ਲੁੱਟਾਂ ਖੋਹਾਂ ਦਾ, ਇਹ ਕੋਈ ਸਿਆਣਪ ਨਹੀਂ ਆ?
ਮੇਰੀ ਉਹ ਨਨਾਣ ਆ, ਮੇਰੀ ਉਹ ਨਨਾਣ ਆ, ਅਸੀਂ ਕੰਟੀਨ 'ਚ ਤਿਵੜੀ ਆਉਂਦੇ ਜਾਂਦੇ ਰਹਿੰਦੇ ਆ ਕੰਟੀਨ 'ਚ।
ਠੀਕ ਹੈ ਜੀ। ਇਸੇ ਰਸਤੇ ਆਉਂਦੇ ਹੋ?
ਹਾਂ, ਇਹੋ ਰਸਤੇ।
ਫੌਜੀ ਆ ਮੇਰਾ ਨਨਾਣ ਵੀ ਆ, ਅਸੀਂ ਆਉਂਦੇ ਜਾਂਦੇ ਕੰਟੀਨ ਚ ਟਿਪੜੀ, ਅਸੀਂ ਆਉਂਦੇ ਜਾਂਦੇ ਰਹਿੰਦੇ ਆ।
ਸੋ ਇਸ ਲੜਕੀ, ਜੋ ਲਾਪਤਾ ਲੜਕੀ, ਉਹਨਾਂ ਦੀ ਜੋ ਸੱਸ ਹੈ ਜਾਂ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਵੱਖੋ ਵੱਖ ਪਿੰਡ ਦੇ ਜੋ ਪਤਵੰਤੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੋਸ਼ਾਂ ਨੂੰ, ਜੋ ਕਤਲ ਦੇ ਦੋਸ਼ ਜਿਹੜੇ ਨੇ ਲੜਕੀ ਅਮਨਪ੍ਰੀਤ ਕੌਰ ਦੀ ਜਿਹੜੀ ਮਾਤਾ ਲਖਵਿੰਦਰ ਕੌਰ, ਉਹਨਾਂ ਵੱਲੋਂ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇ, ਉਹਨਾਂ ਵੱਲੋਂ ਇਹਨਾਂ ਨੂੰ ਸਿਰੇ ਤੋਂ ਨਕਾਰਦਿਆਂ ਬੇਬੁਨਿਆਦ ਦੱਸਿਆ ਕਿ ਇਹ ਝੂਠੇ ਤੇ ਗਲਤ ਦੋਸ਼ ਉਹਨਾਂ ਦੇ ਉੱਪਰ ਜਿਹੜੇ ਨੇ ਲਗਾਏ ਜਾ ਰਹੇ ਨੇ। ਸੋ ਇਸ ਸਬੰਧ ਦੇ ਵਿੱਚ ਵਿੱਚ ਜੋ ਗੰਭੀਰ ਦੋਸ਼ ਕਤਲ ਦੇ ਲੱਗੇ ਨੇ, ਜੋ ਅ, ਪੁਲਿਸ ਦੇ ਆਲਾ ਅਧਿਕਾਰੀ ਇੱਥੇ ਮੌਜੂਦ ਹੈ, ਯਤਨ ਕਰਾਂਗੇ ਕਿ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਪੱਖ ਲੈਣ ਦੀ।
ਇਦਾਂ ਤੁਸੀਂ ਸ਼ਰੇਆਮ ਕਹੀ ਜਾਂਦੇ ਹੋ ਕਿ ਜੋ ਕਰਨਾ ਕਰ ਲੈਣਾ।
ਆਵੇ ਪੈਸੇ ਭਰੇ।
ਤੁਸੀਂ ਕੱਲ ਕੱਲ ਦੇ ਇਹੋ ਹੀ ਕੰਮ ਫੜਿਆ ਵਾ, ਜੋ ਕਰਨਾ ਕਰ ਲੈਣਾ। ਜਿਹੜਾ ਆਂਦਾ ਤੁਸੀਂ ਉਹਦੇ ਗੱਲ ਪੈ ਜਾਂਦੇ ਹੋ।
ਸਰਪੰਚ ਸੁਣ ਲਿਆ ਕੱਲ ਦਾ ਇਹ ਬਿਆਨ ਆ।
ਇਹ ਜਿਹੜਾ
ਸਰਪੰਚ ਦੇ ਸਾਹਮਣੇ ਬਿਆਨ ਦੇਖਦਾ, ਹੋਰ ਕੀ ਕਰੇਗਾ?
ਦੇਖੋ ਗ੍ਰਹਿ ਸਾਹਿਬ, ਹੁਣ ਅਸੀਂ ਤੇ ਮੌਕੇ ਤੇ ਹਾਜ਼ਰ ਨਾ, ਕਹਿੰਦੇ ਜੋ ਕਰਨਾ ਕਰ ਲਓ, ਸਿੱਧੀਆਂ ਧਮਕੀਆਂ ਦੇਣ ਦੇ ਨੇ।
ਨਹੀਂ ਨਹੀਂ, ਕੋਈ ਧਮਕੀਆਂ ਨਹੀਂ।
ਕਾਹਦੀਆਂ ਦੇਣ ਦੇ? ਤੁਸੀਂ ਕੱਲ ਵੀ ਮੀਡੀਆ ਦੇ ਸਾਹਮਣੇ ਵੀ ਕੀਤਾ, ਤੁਸੀਂ ਮਾੜੀ ਚੰਗੀ ਬੋਲੀ ਆ।
ਨਹੀਂ ਵੀਰ ਜੀ, ਛੱਡੋ ਗੱਲ ਨੂੰ।
ਮੈਂ ਆਪਣੀ ਧੀ ਵਾਸਤੇ ਭਰੇ, ਮੈਂ
ਧੀ ਵਾਸਤੇ ਪੈਸੇ ਦੀ ਨਹੀਂ ਅਸੀਂ ਗੱਲ ਕਰ, ਧੀ ਸਾਨੂੰ ਬਰਬਾਦ ਕਰਕੇ ਦੋ ਕਿੱਥੇ ਆ? ਸਿੱਧੀਆਂ ਤੁਸੀਂ ਧਮਕੀਆਂ ਦਿੰਦੇ ਹੋ, ਕੱਲ ਮੀਡੀਆ ਨੂੰ ਦਿੰਦੇ, ਜਿਹੜਾ ਪਿੰਡੋਂ ਆਂਦਾ ਤੁਸੀਂ ਉਹਨੂੰ ਵੀ ਦਿੰਦੇ ਹੋ। ਹੁਣ ਦੇਣਤੀ ਹੈ ਜੀ। ਕੀ ਕਹਿੰਦੀ? ਕਹਿੰਦੀ ਕਰ ਲਓ ਜੋ ਕਰਨਾ। ਕਹਿ ਦਿੱਤਾ ਵੀ ਕਰ ਲਓ ਜੋ ਕਰਨਾ। ਕਰਨਾ ਜੋ
ਆ ਦੱਸ, ਆ ਪ੍ਰੂਫ ਦੱਸ, ਪ੍ਰੂਫ ਦੱਸ।
ਤੂੰ ਕੁੜੀ ਘਰੋਂ ਨਾਲ ਲਿਆਂਦੀ ਆ ਤੇ ਹੁਣ ਕੁੜੀ ਚਾਹੀਦੀ ਹੈ, ਕੁੜੀ ਲੱਭ ਜਾਂਦੀ। ਤੇਰੇ ਨਾਲ ਗੱਲ ਕੋਈ ਨਹੀਂ।
ਕੁੜੀ ਲੱਭ ਮੇਰਾ ਉਹ ਬਾਬਾ ਰਾਮਦਾਸ ਵਾਲਾ
ਸਾਡੇ ਨਾਲ ਗੱਲ ਕੋਈ ਨਹੀਂ ਤੇਰੀ।
ਚਲੋ ਆਜੋ ਯਾਰ, ਆਜੋ ਇੱਧਰ।
ਬਾਬਾ ਰਾਮਦਾਸ ਵਾਲਾ, ਬਾਬਾ ਰਾਮਦਾਸ।
ਇਹ ਮਾਮਲਾ ਇਸ ਕਦਰ ਜਿਹੜਾ ਮੋੜ ਲੈਂਦਾ ਨਜ਼ਰ ਆ ਰਿਹਾ ਕਿ ਜੋ ਪੇਕਾ ਪਰਿਵਾਰ ਹੈ ਲੜਕੀ ਦਾ ਜਾਂ ਸਹੁਰਾ ਪਰਿਵਾਰ ਆ, ਉਹਨਾਂ ਦੀ ਆਮੋ ਸਾਹਮਣੇ ਜਿੱਥੇ ਕਤਲ ਦੇ ਸਿੱਧੇ ਦੋਸ਼ ਲਗਾਏ ਜਾ ਰਹੇ ਨੇ, ਦੂਜੇ ਪਾਸੇ ਦੋਸ਼ਾਂ ਨੂੰ ਨਕਾਰਿਆ ਜਾ ਰਿਹਾ, ਉੱਥੇ ਹੀ ਇਹ ਤੂੰ ਤੜਕ ਜਿਹੜੀ ਆ ਦੋਵਾਂ ਪਰ ਦੋਨਾਂ ਪਰਿਵਾਰਾਂ ਦੀ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਹੈ। ਸੋ ਅ, ਅਮਨਪ੍ਰੀਤ ਜੋ ਲੜਕੀ ਜੋ ਲੜਕੀ ਲਾਪਤਾ ਅਮਨਪ੍ਰੀਤ, ਉਹਨਾਂ ਦੇ ਪਤੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਇਸ ਮਾਮਲੇ ਤੇ?
ਇਹ ਕਹਿ ਰਹੇ ਆ ਕਿ ਇਹਨਾਂ ਨੇ ਮਾਰਿਆ ਆ, ਚਾਹੇ ਕਤਲ ਇਲਜ਼ਾਮ ਪਾ ਰਹੇ ਆ।
ਜੀ ਜੀ।
ਤਾਂ ਜੇ ਆਪਾਂ ਦੇ ਇਹੋ ਜੀ ਕੋਈ ਗੱਲਬਾਤ ਹੁੰਦੀ ਜੀ, ਆਪਾਂ ਬਾਹਰ ਦੇ ਪੈਸੇ ਕਿਉਂ ਭਰਦੇ ਉਹਨਾਂ ਦੇ ਪੰਦਰਾਂ ਲੱਖ ਸੋਲਾਂ? ਇਹਨਾਂ ਦੇ ਰਿਸ਼ਤੇਦਾਰ, ਅਸੀਂ ਬਾਹਰ ਦੇ ਏਜੰਟ ਨੂੰ ਨਹੀਂ ਭਰਿਆ। ਇਹਨਾਂ ਦਾ ਰਿਸ਼ਤੇਦਾਰ ਆ ਖੁੰਦ ਦਾ ਕੋਈ ਮਾਮੇ ਦਾ ਕੋਈ ਅੱਗੇ ਭਰਾ ਦਾ ਮੁੰਡਾ ਆ।
ਠੀਕ, ਇਹਨਾਂ ਦੇ ਲਿੰਕ 'ਚ।
ਲਿੰਕ 'ਚ ਆ। ਅਸੀਂ ਇਹਨਾਂ ਦੇ ਕਹਿਣ ਤੇ ਉਦੋਂ ਪੈਸੇ ਭਰੇ ਪੰਦਰਾਂ ਲੱਖ ਰੁਪਇਆ, ਮੇਰੇ ਤੇ ਮੇਰੀ ਵਾਈਫ ਦੇ ਪੇਪਰ ਨਿਕਲੇ।
ਹਾਂਜੀ ਹਾਂਜੀ।
ਸੱਤ ਲੱਖ ਰੁਪਇਆ ਮੈਂ ਆਪਣਾ ਦਿੱਤਾ ਵਾ ਜੀ ਉਹਨੂੰ, ਸੱਤ ਲੱਖ ਮੈਂ ਇਹਨਾਂ ਦਾ ਦਿੱਤਾ ਵਾ।
ਠੀਕ ਹੈ।
ਮੇਰੇ ਪਾਸਪੋਰਟ ਜਮ੍ਹਾਂ ਹੋਏ ਨੂੰ ਜੀ, ਮੈਂ ਆਹ ਅਠਾਈ ਤਰੀਕ ਨੂੰ ਮੇਰਾ ਪਾਸਪੋਰਟ ਜਮ੍ਹਾਂ ਹੋਇਆ ਵਾ, ਉਨੱਤੀ ਤਰੀਕ ਦੀ ਇਹਨਾਂ ਦੀ ਅਪਾਇੰਟਮੈਂਟ ਆ ਮੇਰੀ ਵਾਈਫ ਦੀ।
ਠੀਕ ਹੈ ਜੀ।
ਤਾਂ ਸੱਤ ਸਾਢੇ ਸੱਤ ਸੱਤ ਲੱਖ ਰੁਪਇਆ ਮੈਂ ਦੋਨੋਂ ਦਾ ਭਰਿਆ ਹੋਇਆ ਵਾ।
ਜੀ।
ਤਾਂ ਮੇਰੇ ਕੋਲ ਵਿਦ ਪ੍ਰੂਫ ਆ ਐਂਡ ਮੈਂ ਸਕਰੀਨ ਜੋ ਵੀ ਆ ਕੈਮਰੇ ਤੇ ਦਿਖਾਉਣਾ ਚਾਹਾਂਗਾ।
ਉਹ ਲਾਪਤਾ ਅਮਨਪ੍ਰੀਤ ਦੇ ਪਤੀ ਵੱਲੋਂ ਜੋ ਆਕਾਸ਼ਦੀਪ ਹੈ, ਉਹਦੇ ਵੱਲੋਂ ਦੱਸਿਆ ਗਿਆ ਕਿ ਉਹ ਇਹ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਜੋ ਕਤਲ ਦੇ ਦੋਸ਼ ਲਗਾਏ ਜਾ ਰਹੇ ਨੇ, ਉਹਨਾਂ ਕਿਹਾ ਕਿ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਵੀ ਨੀਤ ਨਹੀਂ ਸੀ, ਸਗੋਂ ਚੌਦਾਂ ਲੱਖ ਰੁਪਇਆ ਜਿਹੜਾ ਉਹਨੂੰ ਵਿਦੇਸ਼ ਭੇਜਣ ਵਾਸਤੇ ਲੜਕੀ ਨੂੰ ਜਿਹੜਾ ਲਗਾਇਆ ਗਿਆ। ਸੋ ਅ, ਵਿਦੇਸ਼ ਭੇਜਣ ਦੀ ਗੱਲ ਕਰਦੇ ਆ ਕਿ ਉਹ ਉਹਨੂੰ ਵਿਦੇਸ਼ ਵਾਸਤੇ ਜਿਹੜੀ ਸਾਰਾ ਪ੍ਰੋਸੈਸ ਜਾਰੀ ਸੀ।
ਵਿਦੇਸ਼ ਵਾਸਤੇ ਭਾਜੀ ਲਾਏ ਪੈਸੇ ਕਿ ਤੇ ਸਾਨੂੰ ਕਿੰਨੀ ਵਾਰੀ ਉਹ ਮੁੰਡੇ ਨੇ ਸੁਣਾਇਆ, ਕਹਿੰਦਾ ਮੈਂ ਕਿੰਨੇ ਪੈਸੇ ਲਾਏ ਨੇ, ਉਹ ਪੈਸੇ ਮਰ ਜਾਣੇ ਨੇ, ਉਹ ਆਹ ਹੋ ਜਾਣਾ, ਮੈਂ ਇਕੱਲਾ ਹੀ ਤੁਰ ਜਾ, ਮੈਂ ਉਦਾਂ ਕਰ ਜਾ। ਮੈਂ ਕੁੜੀ ਨੂੰ ਕਿਹਾ, ਮੈਂ ਪੁੱਤਰ ਜਾਂਦਾ ਤੇ ਕੋਈ ਗੱਲ ਨਹੀਂ, ਜੇ ਤੇਰੇ ਕਰਮਾਂ 'ਚ ਹੋਏਗਾ ਤੇ ਤੁਰ ਜਾਈ, ਨਹੀਂ ਤੇ
ਪਹਿਲਾਂ ਕਹਿੰਦੇ ਸੀ ਕਿ ਮੈਂ ਇਕੱਲਾ ਜਾ ਜਾ ਰਿਹਾ।
ਨਹੀਂ ਨਹੀਂ, ਕਹਿੰਦਾ ਮੇਰੇ ਪੈਸੇ ਮਰ ਜਾਣੇ ਨੇ, ਪੈਸੇ ਪੱਕਿਆ ਨਹੀਂ ਹੋਣਾ ਉੱਥੇ, ਫਲਾਣ ਹੋਣਾ, ਗੱਲਾਂ ਕਰਦਾ ਸੀ ਵੀ ਇਦਾਂ ਉਦਾਂ। ਤੇ ਮੈਂ ਕੁੜੀ ਨੂੰ ਕਿਹਾ, ਮੈਂ ਤੂੰ ਨਾ ਬੋਲੀ, ਕੋਈ ਗੱਲ ਨਹੀਂ। ਮੈਂ ਕਿਹਾ ਕੋਈ ਨਹੀਂ, ਜੇ ਜੇ ਘੱਲਣਗੇ ਠੀਕ ਆ, ਨਹੀਂ ਘੱਲਣਗੇ ਤਾਂ ਵੀ ਕੋਈ ਗੱਲ ਨਹੀਂ, ਆਪੇ ਜਾਏਗਾ, ਤੈਨੂੰ ਖੜੇਗਾ ਹੀ ਨਾ, ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਆਪਣਾ ਟਾਈਮ ਕੱਢ। ਭਾਜੀ ਇਹੋ ਹੀ ਸਮਝਾਉਂਦੇ ਰਹੇ ਵੀ ਆਪਣਾ ਟਾਈਮ। ਦੂਜੀ ਗੱਲ ਇਹ ਆ ਵੀ ਬਾਈ ਤਰੀਕ ਨੂੰ ਕੁੜੀ ਇੱਥੋਂ ਗਈ ਆ, ਬਾਈ ਤਰੀਕ ਨੂੰ ਹੀ ਮੁੰਡਾ ਘਰ ਨਹੀਂ ਰਿਹਾ, ਤੇਈ ਨੂੰ ਵੀ ਨਹੀਂ ਘਰ ਰਿਹਾ, ਚੌਵੀ ਨੂੰ ਵੀ ਨਹੀਂ ਘਰ ਰਿਹਾ, ਪੰਜੀ ਨੂੰ ਵੀ ਨਹੀਂ ਘਰ ਰਿਹਾ, ਛੱਬੀ ਤਰੀਕ ਨੂੰ ਨਹੀਂ ਘਰ ਰਿਹਾ ਤੇ ਸਤਾਈ ਤਰੀਕ ਨੂੰ ਕੁੜੀ ਮੇਰੇ ਕੋਲ, ਪਰਸੋਂ ਸਤਾਈ ਨਾ ਜਦੋਂ ਸਤਾਈ ਤਰੀਕ ਨੂੰ ਕੁੜੀ ਇੱਥੇ ਮੇਰੇ ਕੋਲ ਆਈ। ਜਦ ਤੈਨੂੰ ਪਤਾ ਮੇਰੀ ਜਨਾਨੀ ਹੈ, ਤੂੰ ਕਿਉਂ ਨਹੀਂ ਕੁੜੀ ਕੋਲ ਘਰ ਰਹਿੰਦਾ ਰਿਹਾ? ਤੂੰ ਬਗਾਨੇ ਮੁੰਡੇ ਨਾਲ। ਹੁਣ ਕੱਲ ਤੇਰੀ ਜਨਾਨੀ ਇਦਾਂ ਹੀ, ਕੱਲ ਨਹੀਂ ਉਹ ਮੁੰਡੇ ਨੂੰ ਕੋਈ ਚੋਰ ਪਏ, ਕੱਲ ਕਿੱਦਾਂ ਉਹ ਕੱਲਾ ਉੱਥੇ ਰਿਹਾ ਵਾ, ਕਿਸੇ ਦੇ ਘਰ ਸੌਂਦੇ ਸੀ, ਉਹ ਹਜ਼ੂਰ ਸਾਹਿਬ ਗਏ ਸੀ, ਤੇ ਤੂੰ ਆਪਣੇ ਟੱਬਰ ਤੂੰ ਕਹਿ ਮੰਮੀ ਤੁਸੀਂ ਜਾਣਾ ਚੱਲ ਜਾਓ।
ਪਰ ਭੈਣ ਜੀ, ਤੁਹਾਡੀ ਜਿਹੜੀ ਕੁੜਮਣੀ ਆ ਰੁਪਿੰਦਰ ਕੌਰ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡਾ ਆਪਸੀ ਜਿਹੜਾ ਰਿ- ਕੋਈ ਵੀ ਰਿਸ਼ਤਾ ਖਰਾਬ ਨਹੀਂ ਸੀ, ਬਹੁਤ ਪਿਆਰ ਸੀ ਸਾਡਾ ਆਪਸ ਵਿੱਚ, ਮਿਲਣ ਵਰਤਨ ਬਹੁਤ।
ਭਾਜੀ ਗੱਲਾਂ ਮਾੜੀਆਂ ਮੋਟੀਆਂ ਹੁੰਦੀਆਂ ਸੀ, ਪਰ ਮੈਂ ਆਪਣੀ ਧੀ ਨੂੰ ਸਮਝਾਉਂਦੀ ਵੀ ਪੁੱਤਰ ਟਾਈਮ ਕੱਢ, ਕੋਈ ਗੱਲ ਨਹੀਂ ਪੁੱਤਰ, ਮਾੜੀਆਂ ਹਾਂ ਅਸੀਂ ਵੀ ਨੰਗਿਆ ਇਹਨਾਂ ਕੰਮਾਂ 'ਚ, ਮਾੜੀ ਮੋਟੀ ਤੂੰ ਆਪਣਾ ਟਾਈਮ ਕੱਢ, ਕੋਈ ਗੱਲ ਨਹੀਂ। ਭਾਈ ਮੇਰੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਮਾਂ ਪੁੱਤਰਾਂ ਨੂੰ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮੈਂ ਕੰਮ ਤੋਂ ਘਰੇ ਗਿਆ, ਮੈਂ ਨਾ ਘਰ ਗਿਆ ਮਾਸੀ ਆਪਣੇ ਘਰ, ਸਾਡਾ ਇੱਕੋ ਪਿੰਡ ਵਿੱਚ ਘਰ ਹੈ। ਮੈਂ ਇਹਨਾਂ ਕੋਲ ਸ਼ਾਮੀ ਗਿਆ, ਮੈਂ ਜੇ ਤੁਸੀਂ ਐ ਨੂੰ ਆ ਗਏ ਹੋ, ਪਰ ਅਗਲੇ ਦਿਨ ਨਾ ਐ ਨੂੰ ਜਾਇਓ, ਰਸਤਾ ਬੜਾ ਮਾੜਾ ਵੈ, ਕਿਉਂਕਿ ਗਰਮੀਆਂ ਦੇ ਦਿਨ ਆ ਗਏ, ਚੋਰ ਚੜੱਕੇ ਬੜੇ ਆ ਫਿਰਦੇ ਆ, ਤੁਸੀਂ ਪੱਕੇ ਪੱਕੇ ਬਾਈਪਾਸ ਜਾਇਓ, gurdaspur ਨੂੰ ਹੋ ਕੇ ਜਾਇਓ। ਉਹਦੀ ਸੱਸ ਨੂੰ, ਮੁੰਡੇ ਦੀ ਮਾਂ ਨੂੰ ਮੈਂ ਇਹ ਗੱਲ ਕਹੀ, ਪਰ ਫਿਰ ਵੀ ਉਹਨੇ ਜਾਣ ਬੁੱਝ ਕੇ ਇਹ ਕੰਮ ਕਰਨ ਲਈ ਐ ਨੂੰ ਉਹਨੂੰ ਲੈ ਕੇ ਆਈ ਕੁੜੀ ਨੂੰ।
ਅੱਛਾ ਜੀ, ਠੀਕ ਹੈ।
ਕੁੜੀ ਵਿਚਾਰੀ ਭੋਲੀ, ਉਹਨੂੰ ਪਤਾ ਹੀ ਕੱਖ ਨਹੀਂ।
ਸਰ, ਇਹ ਜੋ ਅਮਨਪ੍ਰੀਤ ਕੌਰ ਦੀ ਲਾਪਤਾ ਹੋਈ ਹੈ ਕੱਲ੍ਹ ਦੀ, ਤੇ ਇਸ ਸਬੰਧ ਦੇ ਵਿੱਚ ਜਿਵੇਂ ਲੜਕੀ ਪਰਿਵਾਰ ਵੱਲੋਂ, ਛੀਨਾ ਬੇਟ ਪੇਕੇ ਪਰਿਵਾਰ ਵੱਲੋਂ, ਲੜਕੀ ਦੀ ਮਾਤਾ ਵੱਲੋਂ ਸਿੱਧੇ ਤੌਰ ਤੇ ਦੋਸ਼ ਲਗਾਏ ਗਏ ਨੇ ਰੁਪਿੰਦਰ ਕੌਰ ਉਸ ਦੀ ਸੱਸ ਤੇ ਕਿ ਸਾਡੀ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ, ਇਹ ਡਰਾਮਾ ਰਚਾਇਆ ਗਿਆ। ਕੀ ਕਹੋਗੇ?
ਇਹ ਕੱਲ ਅਮਨਪ੍ਰੀਤ ਕੌਰ ਤੇ ਰ- ਰੁਪਿੰਦਰ ਕੌਰ ਜੋ ਆਪਸ ਵਿੱਚ ਨੂੰਹ ਸੱਸ ਲੱਗਦੀਆਂ ਨੇ, ਇਹ ਛੀਨੇ ਬੇਟ ਤੋਂ ਚੱਲੀਆਂ ਸੀ ਇੱਧਰ ਨੂੰ ਆਪਣੇ ਬਿਧੀ ਚੰਦ ਜਿਹੜਾ ਇਹਨਾਂ ਦਾ ਅ, ਅ, ਬਿਧੀਪੁਰ ਜਿਹੜਾ ਬਿਧੀਪੁਰ ਇਹਨਾਂ ਦਾ ਜਿਹੜਾ ਪਿੰਡ ਆ ਉੱਧਰ ਨੂੰ ਅ, ਉਹ ਉਸੇ ਦਰਮਿਆਨ ਹੀ ਤਕਰੀਬਨ ਢਾਈ ਕੁ ਵਜੇ ਰੁਪਿੰਦਰ ਕੌਰ ਦੇ ਦੱਸਣ ਦੇ ਮੁਤਾਬਕ ਇੱਥੇ ਇਸ ਜਗ੍ਹਾ ਦੇ ਉੱਤੇ ਇਹਨਾਂ ਨਾਲ ਕੋਈ ਅ, ਖੋਹ ਦੀ ਵਾਰਦਾਤ ਹੋਈ ਹੈ ਤੇ ਉਹ- ਉਸੇ ਦੌਰਾਨ ਹੀ ਉਹ ਜਿਹੜੀ ਲੜਕੀ ਆ ਉਹ ਜਿਹੜੀ ਉਹ ਨਹਿਰ ਦੇ ਵਿੱਚ ਡਿੱਗ ਪਈ ਹੈ।
ਜੀ।
ਤੇ ਉਹ ਉਹ- ਉਹਦੀ ਅਸੀਂ ਜਿਹੜੀ ਡੈੱਡ ਬੋਡੀ ਜਿਹੜੀ ਹੁਣ ਤੱਕ ਨਹੀਂ ਮਿਲ ਸਕੀ, ਉਹ ਅਸੀਂ ਗੋਤਾਖੋਰ ਮੰਗਾਏ ਆ ਤੇ ਉਹ ਉਹਦੀ ਭਾਲ ਕਰ ਰਹੇ ਆ।
ਠੀਕ ਹੈ ਜੀ।
ਫਿਲਹਾਲ ਤੇ ਸਾਡਾ ਜਿਹੜਾ ਪਹਿਲਾ ਮੋਟਿਵ ਹੈ ਉਹ ਆ ਅ, ਇਹਦਾ ਬਾਡ- ਇਹਦੀ।
ਬੋਡੀ ਨੂੰ ਲੱਭਣਾ।
ਜੀ ਜੀ।
ਉਸ ਤੋਂ ਬਾਅਦ ਜਿਹੜੀ ਅਗਲੀ ਕੋਈ ਕ- ਜਿਹੜੀ ਵੀ ਕੋਈ ਤਫਤੀਸ਼ ਆ, ਉਹਨੂੰ ਅਸੀਂ ਬੜੀ ਬਰੀਕੀ ਨਾਲ ਜਾਂਚ ਕਰਕੇ।
ਹਾਂਜੀ, ਜਿਵੇਂ ਸਰ ਤੁਸੀਂ ਕਿਹਾ ਕਿ ਲੜਕੀ ਨਹਿਰ 'ਚ ਡਿੱਗ ਪਈ ਹੈ, ਤੇ ਜੋ ਸੱਸ ਹੈਗੀ ਰੁਪਿੰਦਰ ਕੌਰ, ਉਹਦਾ ਕਹਿਣਾ ਕਿ ਲੁਟੇਰਿਆਂ ਵੱਲੋਂ ਜਿਹੜਾ ਵਾਰਦਾਤ ਨੂੰ ਅੰਜਾਮ ਦੇ ਕੇ ਤੇ ਲੜਕੀ ਨੂੰ ਧੱਕਾ ਦੇ ਕੇ ਸੁੱਟ ਦਿੱਤਾ ਗਿਆ।
ਇਹਨੂੰ ਸਵਾ ਨਹੀਂ, ਇਹ ਜਿਹੜਾ ਸਾਨੂੰ ਦੱਸਣ ਮੁਤਾਬਕ ਤੇ ਇਹੋ ਹੀ ਹੈ ਵੀ ਉਹ ਉਸੇ ਦੌਰਾਨ ਹੀ ਉਹ ਜਿਹੜੀ ਆ ਅਚਾਨਕ ਜਿਹੜੀ ਆ ਨਹਿਰ ਦੇ ਵਿੱਚ ਡਿੱਗ ਪਈ ਹੈ।
ਅ, ਘਟਨਾ ਅਨੁਸਾਰ
ਘਟਨਾ ਦੇ ਘਟਨਾ ਦੇ ਟਾਈਮ ਤੇ।
ਜੀ ਜੀ ਜੀ।
ਬਾਕੀ ਹੁਣ ਜਿਹੜੀ ਵੀ ਗੱਲ ਆ ਅੱਗੇ ਤਫਤੀਸ਼ ਆਊਗੀ, ਪਰ ਸਭ ਤੋਂ ਜਿਹੜੀ ਪਹਿਲ ਆ ਉਹ ਸਭ ਤੋਂ ਪਹਿਲਾਂ ਤੇ ਉਹਦੀ ਜਿਹੜੀ ਆ ਲਾਸ਼ ਬਰਾਮਦ ਕਰਨੀ ਹੈ।
ਜੀ ਜੀ।
ਉਹ ਅਸੀਂ ਪ- ਪੂਰਾ ਫੋਕਸ ਸਾਡਾ ਉੱਤੇ ਆ ਤੇ ਬਾਕੀ ਅਸੀਂ ਅਪ- ਜਿਹੜਾ ਤਫਤੀਸ਼ ਆ ਉਹ ਵੀ ਅਸੀਂ ਆਪਣੇ ਤਰੀਕੇ ਨਾਲ ਕਰ ਰਹੇ ਹਾਂ।
ਜੀ। ਲੜਕੀ ਦੀ ਮਾਤਾ ਵੱਲੋਂ, ਬਾਕੀ ਪਰਿਵਾਰ ਵੱਲੋਂ ਸਿੱਧੇ ਤੌਰ ਤੇ ਦੋਸ਼ ਲਗਾਏ ਗਏ ਨੇ ਸਰ ਕਤਲ ਦੇ।
ਨਹੀਂ, ਉਹ ਉਹ ਅਜੇ ਤਫਤੀਸ਼ ਦਾ ਪਾਰਟ ਹੈ, ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਠੀਕ ਹੈ ਜੀ।